ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ ਦੋ ਨੌ ਦੋ ਹਜ਼ਾਰ ਪੱਚੀ, ਸਮਾਂ ਸਵੇਰੇ ਤਕਰੀਬਨ ਸਵਾ ਸੱਤ ਵਜੇ। ਗਿੱਦੜਪਿੰਡੀ ਜਿਹੜਾ ਟ੍ਰੇਨ ਵਾਲਾ ਪੁਲ ਹੈਗਾ ਵਾ ਜੀ, ਉਹਦੇ ਨਾਲ ਲਗਭਗ ਪਾਣੀ ਜਿਹੜਾ ਵਾ ਉਹ ਟੱਚ ਕਰ ਚੁੱਕਾ ਵਾ। ਥੋੜਾ ਜਿਹਾ ਅਲਰਟ ਰਹਿਣ ਦੀ ਜ਼ਰੂਰਤ ਆ ਹੁਣ। ਬਾਕੀ ਮ- ਮਢਾਲੇ ਸਾਈਡ ਬੰਨ ਦੀ ਵੀ ਅਪਡੇਟ ਇੱਕ ਵਾਰ ਲਵਾਂਗੇ ਉਧਰਲੀ ਸਾਈਡ ਜਾ ਕੇ। ਬਟ ਇਹ ਪਾਣੀ ਜਿਹੜਾ ਹੈਗਾ ਲਗਭਗ ਟੱਚ ਕਰ ਚੁੱਕਾ ਵਾ ਗਾਡਰਾਂ ਦੇ ਨਾਲ, ਕਈ ਜਗ੍ਹਾ ਤੇ ਖਹਿ ਕੇ ਆ ਰਿਹਾ, ਕਿਤੇ ਕੋਈ ਥੋੜਾ ਬਹੁਤ ਇੰਚ ਖੰਡ ਦਾ ਫਰਕ ਹੋ ਸਕਦਾ, ਪਰ ਸਪੀਡ ਵੀ ਬਹੁਤ ਜ਼ਿਆਦਾ ਵਾ ਪਾਣੀ ਦੀ ਅੱਜ।
ਸਾਲੇ ਇਹੋ ਜਿਹੇ ਹੀ ਆ।